मोहे अपना दास बना ले खाटू वाले बाबा, मोहे अपना दास बना ले खाटू वाले बाबा, मोहे दिल में आज बसा ले खाटू वाले बाबा।
मोहे दिल में आज बसा ले खाटू वाले बाबा।
ਜੈ ਸ਼੍ਰੀ ਸ਼ਾਮ ਜੀ। ਪ੍ਰੋਗਰਾਮ ਦੇ ਨਾਲ ਹੀ ਸ਼੍ਰੀ ਜੈ ਮਹਾਕਾਲ ਮਹਾ ਆਰਤੀ ਸੇਵਾ ਪਰਿਵਾਰ ਵੱਲੋਂ 251 ਜੋਤਾਂ ਦੇ ਦੁਆਰਾ ਬਾਬਾ ਸ਼ਾਮ ਜੀ ਦੀ ਬੜੀ ਭਵਯ ਆਰਤੀ ਵੀ ਕੀਤੀ ਜਾਏਗੀ। ਇਸ ਲਈ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਓ ਤੇ ਬਾਬਾ ਸ਼ਾਮ ਜੀ ਕੋਲੋਂ ਆਪਣਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਸ਼ਾਮ ਜੀ। ਲੋਕਾਂ ਨੂੰ ਜੀ ਇਹੀ ਮੈਸੇਜ ਦੇਵਾਂਗੇ ਕਿ ਵੱਧ ਤੋਂ ਵੱਧ ਆਓ, ਬਾਬਾ ਸ਼ਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ, ਸਨਾਤਨ ਮਤ ਨਾਲ ਜੁੜੋ, ਨਸ਼ੇ ਤਿਆਗੋ ਜੀ। ਜੈ ਸ਼੍ਰੀ ਸ਼ਾਮ ਜੀ। ਇਹ ਪ੍ਰੋਗਰਾਮ ਜਨਤਾ ਨਗਰ ਵਿਖੇ ਗੋਲਡਨ ਪਾਰਕ ਦੇ ਨਾਲ ਜੱਸਾ ਸਿੰਘ ਰਾਮਗੜ੍ਹੀਆ ਸਟੇਡੀਅਮ ਦੇ ਵਿੱਚ ਕਰਵਾਇਆ ਜਾ ਰਿਹਾ। 15 ਤਰੀਕ, 15 ਦਸੰਬਰ ਦਿਨ ਸੰਡੇ ਨੂੰ ਕਰਵਾਇਆ ਜਾ ਰਿਹਾ ਹੈ।
हारे का सहारा हारे का सहारा
ਖਾਟੂ ਸ਼ਾਮ ਹਮਾਰਾ। ਖਾਟੂ ਸ਼ਾਮ ਹਮਾਰਾ।
ਮੈਂ ਰਵੀ ਸ਼ਰਮਾ, ਸ਼੍ਰੀ ਹਰੀ ਹਰ ਮਾਧਵ ਸੇਵਾ ਪਰਿਵਾਰ ਵੱਲੋਂ ਸਾਰੇ ਲੁਧਿਆਣੇ ਵਾਸੀਆਂ ਨੂੰ ਬੇਨਤੀ ਕਰਦਾ ਹਾਂ, 15 ਦਸੰਬਰ 2024 ਦਿਨ ਐਤਵਾਰ ਨੂੰ ਸ਼੍ਰੀ ਖਾਟੂ ਸ਼ਾਮ ਜੀ ਦਾ ਸੰਕੀਰਤਨ ਹੋਣ ਜਾ ਰਿਹਾ ਹੈ। ਕਿਰਪਾ ਕਰਕੇ ਵੱਧ ਤੋਂ ਵੱਧ ਸਾਰੇ ਬਾਬਾ ਸ਼ਾਮ ਜੀ ਦੇ ਦਰਸ਼ਨ ਕਰੋ ਤੇ ਆਪਣੀਆਂ ਝੋਲੀਆਂ ਭਰੋ ਜੀ। ਜੈ ਸ਼੍ਰੀ ਸ਼ਾਮ।
ਇਹਨਾਂ ਦੀ ਗੱਲ ਕਰੇ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਬਾਬਾ ਜੀ, ਹਾਂਜੀ।
ਕਿੱਦਾਂ ਹੀ ਮਾਨਤਾ ਪੂਰੀ ਹੁੰਦੀ ਹੈ?
ਹਾਂ, ਇਹਨੇ ਮਾਨਤਾ ਕਹਿੰਦੇ ਵੀ ਪੂਰੀ ਝੋਲੀ।
ਸ਼੍ਰੀ ਸ਼ਾਮ ਬਾਬਾ ਜੀ ਸਾਰੇ ਮਨੋਕਾਮਨਾ ਪੂਰੇ ਕਰਦੇ ਨੇ ਜੀ। ਕਿਰਪਾ ਕਰਕੇ ਸਾਰੇ ਸੰਗਤ ਨੂੰ ਬੇਨਤੀ ਕੀਤੀ, ਜੋ ਵੀ ਤੁਹਾਡੀ ਇੱਛਾ ਹੋਊਗੀ, ਉਹ ਸ੍ਰੀ ਸ਼ਾਮ ਜੀ ਜ਼ਰੂਰ ਪੂਰਨ ਕਰਨਗੇ ਤੇ ਕਿਰਪਾ ਕਰਕੇ ਵੱਧ ਤੋਂ ਵੱਧ ਲੋਕੀ ਆਓ ਜੀ।
ਹਾਂਜੀ, ਜੈ ਸ਼੍ਰੀ ਸ਼ਾਮ ਜੀ। 15 ਦਸੰਬਰ ਦਿਨ ਰਵੀਵਾਰ ਬਾਬਾ ਜੀ ਦਾ ਆਪਾਂ ਪ੍ਰੋਗਰਾਮ ਕਰਵਾ ਰਹੇ ਹਾਂ ਗੋਲਡਨ ਪਾਰਕ ਜਨਤਾ ਨਗਰ ਦੇ ਵਿੱਚ ਜੀ। ਤੇ ਸਾਡੀ ਹੱਥ ਜੋੜ ਕੇ ਬੇਨਤੀ ਹੈ ਜੀ, ਜਿਹੜੀ ਸੰਗਤ ਵੀ ਦੇਖ ਰਹੀ ਹੈ, ਸਾਰੇ ਜਾਣੇ ਬਾਬਾ ਜੀ ਦੇ ਸੰਕੀਰਤਨ ਤੇ ਪਹੁੰਚਣ। ਅਸੀਂ ਆਪਣੇ ਵੱਲੋਂ ਜਿੰਨਾ ਵੀ ਪੁਲਿਸ ਪ੍ਰਸ਼ਾਸਨ ਵੱਲੋਂ, ਪਾਰਕਿੰਗ ਵੱਲੋਂ ਸਾਰੇ ਅਰੇਂਜਮੈਂਟ ਕੀਤੇ ਨੇ, ਲੰਗਰ ਦਾ ਵੀ ਪ੍ਰਬੰਧ ਹੈ ਜੀ। ਤੇ ਜੇ ਕੋਈ ਬਜ਼ੁਰਗ ਜਿਹੜੇ ਨਹੀਂ ਵੀ ਆ ਸਕਦੇ, ਉਹਨਾਂ ਦੇ ਬੈਠਣ ਵਾਸਤੇ ਵੀ ਖਾਸ ਪ੍ਰਬੰਧ ਕੀਤਾ, ਤਾਂ ਜੋ ਸਾਡੇ ਉਰੇ ਕੋਈ ਕਿਸੇ ਤਰ੍ਹਾਂ ਦੀ ਕਿਸੇ ਨੂੰ ਵੀ ਕੋਈ ਕਮੀ ਮਹਿਸੂਸ ਨਾ ਹੋਵੇ। ਤੇ ਸਾਰੇ ਜਾਣੇ ਪਹੁੰਚੋ ਤੇ ਬਾਬਾ ਜੀ ਦੇ ਦਰਸ਼ਨ ਦੀਦਾਰ ਕਰੋ ਤੇ ਖਾਲੀ ਝੋਲੀਆਂ ਲੈ ਕੇ ਆਓ ਤੇ ਭਰੀਆਂ ਹੋਈਆਂ ਲੈ ਕੇ ਜਾਓ।
ਇਹ ਜੀ ਦੂਸਰਾ ਜੀ। ਪਿਛਲੇ ਪ੍ਰੋਗਰਾਮ ਤੇ ਵੀ ਬਹੁਤ ਹੀ ਸੰਗਤ ਸਾਡੇ ਕੋਲ ਨਾਲ ਜੁੜੀ ਤੇ ਨਾਲ ਸਾਡੇ ਨਵੇਂ ਮੈਂਬਰ ਵੀ ਜੁੜੇ, ਤੇ ਇਸ ਵਾਰੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹੋਰ ਵੱਧ ਚੜ੍ਹ ਕੇ ਪ੍ਰੋਗਰਾਮ ਨੂੰ ਚਾਰ ਚੰਦ ਲਗਾਏ ਜਾਣ ਜੀ।
ਮੇਰਾ ਨਾਮ ਅਨਿਲ ਕੱਕੜ ਹੈ ਜੀ ਤੇ 15 ਦਸੰਬਰ ਦਿਨ ਰਵੀਵਾਰ ਜਨਤਾ ਨਗਰ ਗੋਲਡਨ ਪਾਰਕ ਵਿਖੇ ਖਾਟੂ ਸ਼ਾਮ ਜੀ ਦੀ ਚੌਂਕੀ ਕਰਵਾਈ ਜਾ ਰਹੀ ਹੈ ਜੀ, ਜੋ ਕਿ ਸਵੇਰੇ 9 ਵਜੇ ਸ਼ਿਵ ਸ਼ਕਤੀ ਮੰਦਿਰ ਜਨਤਾ ਨਗਰ ਲੁਧਿਆਣਾ ਵਿੱਚ ਨਿਸ਼ਾਨ ਯਾਤਰਾ ਕੱਢੀ ਜਾਏਗੀ ਜੀ ਤੇ ਸ਼ਾਮੀ 6 ਵਜੇ ਬਾਬਾ ਜੀ ਦਾ ਨਿਸ਼ਾਨ ਪੂਜਨ ਤੇ ਉਸ ਤੋਂ ਬਾਅਦ ਜੋਤੀ ਪ੍ਰਚੰਡ ਤੇ ਬਾਬਾ ਜੀ ਦਾ ਕੀਰਤਨ ਸਟਾਰਟ ਕੀਤਾ ਜਾਏਗਾ ਜੀ, ਜਿਹਦੇ ਵਿੱਚ ਬਾਬੇ ਦਾ ਗੁਣਗਾਨ ਕਰਨ ਵਾਸਤੇ ਦੋ ਕਲਾਕਾਰ, ਇੱਕ ਆਪਣੇ ਰੋਹਿਤ ਸ਼ਰਮਾ ਜੀ ਤੇ ਹਿੰਮਤ ਅਗਰਵਾਲ ਜੀ ਆ ਰਹੇ ਨੇ ਜੀ। ਤੇ ਮੇਰੇ ਇਹੀ ਲੁਧਿਆਣਾ ਵਾਸੀਆਂ ਨੂੰ ਇਹੀ ਅਰਜ਼ ਹੈ ਜੀ ਕਿ ਆ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਤੇ ਸਾਡੀ ਇਹੀ ਕੋਸ਼ਿਸ਼ ਇਹੀ ਹੈ ਜੀ ਕਿ ਆਪਾਂ ਆਲ ਓਵਰ ਪੰਜਾਬ ਦੇ ਵਿੱਚ ਸਾਰਿਆਂ ਨੂੰ ਇਨਵੀਟੇਸ਼ਨ ਦੇ ਕੇ ਆਏ ਹਾਂ ਜੀ ਕਿ ਬਾਬੇ ਦੇ ਪ੍ਰੋਗਰਾਮ ਦੇ ਵਿੱਚ ਆ ਕੇ ਆਪਣੇ ਆਸ਼ੀਰਵਾਦ ਪ੍ਰਾਪਤ ਕਰੋ, ਆਪਣੇ ਖਾਲੀ ਝੋਲੀਆਂ ਲੈ ਕੇ ਜਾਓ ਤੇ ਭਰ ਕੇ ਆਓ। ਜੈ ਸ਼੍ਰੀ ਸ਼ਾਮ ਜੀ।
ਕਿਸ ਤਰ੍ਹਾਂ ਦੇ ਇੰਤਜ਼ਾਮ ਹੈ ਤੁਹਾਡੇ ਵੱਲੋਂ ਪਾਰਕਿੰਗ ਲੈ ਕੇ ਸਾਰੀ ਚੀਜ਼ਾਂ?
ਪਾਰਕਿੰਗ ਦੇ ਵਿੱਚ ਆਪਣਾ ਪੁਲਿਸ ਪ੍ਰਸ਼ਾਸਨ ਦਾ ਵੀ ਆਪਣਾ ਬਹੁਤ ਸਹਿਯੋਗ ਹੈ ਜੀ। ਉਸ ਤੋਂ ਬਾਅਦ ਪ੍ਰਾਈਵੇਟ ਸਿਕਿਉਰਿਟੀ ਦਾ ਵੀ ਪ੍ਰੋਪਰ ਇੰਤਜ਼ਾਮ ਕੀਤਾ ਗਿਆ ਜੀ। ਉਸ ਤੋਂ ਬਾਅਦ ਬਾਬਾ ਜੀ ਦਾ ਜਿਹੜਾ ਸ਼ਾਮ ਰਸੋਈ ਜਿਹੜੀ ਹੈ ਜੀ, ਉਹ ਵੀ ਪ੍ਰੋਪਰ ਇੰਤਜ਼ਾਮ ਕੀਤਾ ਗਿਆ ਜੀ। 8 ਵਜੇ ਸਟਾਰਟ ਹੋ ਜਾਏਗੀ ਜੀ ਸ਼ਾਮ ਰਸੋਈ। ਉਸ ਤੋਂ ਬਾਅਦ ਬਾਬਾ ਜੀ ਦਾ ਛੱਪਨ ਭੋਗ ਹੋ ਗਿਆ, ਬਾਬੇ ਦਾ ਚੂਰਮੇ ਦਾ ਪ੍ਰਸ਼ਾਦ ਹੋ ਗਿਆ। ਉਸ ਚੀਜ਼ ਦਾ ਸਾਰਾ ਬਾਬਾ ਜੀ ਨੇ ਆਪ ਹੀ ਆ ਕੇ ਸਾਰਾ ਅਰੇਂਜ ਕੀਤਾ ਹੈ ਜੀ।
ਇੱਕ ਵਾਰ ਐਡਰੈਸ ਦੱਸ ਦਿਓ ਕਿਹੜੀ ਜਗ੍ਹਾ ਤੇ?
ਆਪਣਾ ਜਨਤਾ ਨਗਰ ਗੋਲਡਨ ਪਾਰਕ ਦੇ ਕੋਲ, ਜਨਤਾ ਨਗਰ ਗੋਲਡਨ ਪਾਰਕ ਦੇ ਕੋਲ, ਗੋਲਡਨ ਪਾਰਕ ਦੇ ਅੰਦਰ ਜੱਸਾ ਸਿੰਘ ਰਾਮਗੜੀਆ ਸਟੇਡੀਅਮ ਹੈ ਜੀ, ਉੱਥੇ ਬਾਬਾ ਜੀ ਦਾ ਕੀਰਤਨ ਕਰਾਇਆ ਜਾ ਰਿਹਾ ਜੀ। ਜੈ ਸ਼੍ਰੀ ਸ਼ਾਮ ਜੀ।
Thank you.